ਜਸਮੇਰ ਗੜ੍ਹ ਦਾ ਕਿਲਾ ਵਾ। ਇਹ ਤੁਹਾਨੂੰ ਦੱਸਦੇ ਹੈ ਕਿੱਥੇ ਆ, ਕਠੂਏ ਜ਼ਿਲ੍ਹੇ ਦੇ ਵਿੱਚ ਆ। ਤੇ ਇਸ ਕਿਲ੍ਹੇ ਦੇ ਉੱਤੇ ਸ਼ਾਮ ਸਿੰਘ ਅਟਾਰੀ ਵਾਲੇ ਦਾ ਵੀ ਕਬਜ਼ਾ ਰਿਹਾ ਤੇ ਇਸ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਵੀ ਇਸ ਕਿਲ੍ਹੇ ਤੇ ਕਬਜ਼ਾ ਕਰ ਲਿਆ ਸੀਗਾ। ਇਹ ਜਸਮੇਰ ਗੜ੍ਹ ਦਾ ਕਿਲ੍ਹਾ ਕਠੂਏ ਜ਼ਿਲ੍ਹੇ 'ਚ ਪੈਂਦਾ, ਨੈਸ਼ਨਲ ਹਾਈਵੇ ਤੋਂ ਪੰਜ ਕਿਲੋਮੀਟਰ ਹਟਵਾਂ। ਜਿਹੜਾ ਇਤਿਹਾਸ ਇੱਥੇ ਲਿਖਿਆ ਦੱਸਿਆ ਜਾਂਦਾ ਵੀ ਇਹ ਕਿਲ੍ਹਾ ਬਣਿਆ ਕਦੋਂ ਸੀਗਾ, ਇਹ ਦਸ ਸੌ ਉੱਨੀ ਤੋਂ ਲੈ ਕੇ ਅਠਾਰਾਂ ਸੌ ਬਾਰਾਂ ਦੇ ਤੱਕ ਇਹਦਾ ਨਿਰ ਹੋਇਆ ਸੀਗਾ। ਮਤਲਬ ਸਤਾਈ ਰਾਜਪੂਤ ਜਸਰੋਟੀਆ ਸ਼ਾਸਕਾਂ ਨੇ ਇਹਦੇ ਤੇ ਰਾਜ ਕੀਤਾ ਸੀ ਇਸ ਕਿਲ੍ਹੇ ਦੇ ਉੱਤੇ। ਤੇ ਇਹਦੀ ਫੁੱਲ ਵੀਡੀਓ ਆਪਾਂ YouTube, Facebook ਤੇ ਵੀ ਪਾਵਾਂਗੇ। ਆਹ ਦੇਖ ਸਕਦੇ ਹੋ ਤੁਸੀਂ, ਆਹ ਬੁਰਜ ਦੇਖੋ ਕਿੱਡੇ ਕਿੱਡੇ ਬਣੇ ਹੋਏ ਆ। ਵੱਡੀ ਗੱਲ ਆ ਵੀ ਇਸ ਏਰੀਏ ਤੇ ਮਹਾਰਾਜਾ ਰਣਜੀਤ ਸਿੰਘ ਦਾ ਕਬਜ਼ਾ ਰਿਹਾ ਸੀ। ਇਹ ਮਹਾਰਾਜਾ ਰਣਜੀਤ ਸਿੰਘ ਨੇ ਏਰੀਆ ਧਿਆ ਗੁਲਾਬ ਧਿਆਨ ਸਿੰਘ ਡੋਗਰੇ ਦੇ ਪੁੱਤਰ ਹੀਰਾ ਸਿੰਘ ਨੂੰ ਦੇਤਾ ਸੀਗਾ ਤੇ ਉਹਨਾਂ ਦਾ ਫਿਰ ਸ਼ਾਸਨ ਇੱਥੇ ਰਿਹਾ ਸੀ। ਅਠਾਰਾਂ ਸੌ ਬਾਈ ਦੇ ਵਿੱਚ ਫਿਰ ਗੁਲਾਬ ਸਿੰਘ ਡੋਗਰਾ jammu ਕਸ਼ਮੀਰ ਦਾ ਰਾਜਾ ਬਣ ਗਿਆ ਸੀਗਾ। ਇਸ ਕਿਲ੍ਹੇ ਦੀਆਂ ਕੰਧਾਂ ਨੇ ਤੁਹਾਨੂੰ ਦਿਸ ਰਹੀਆਂ।